ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦੇ ਨਾਵਲ ਬੁਨਿਆਦਾਂ ਦਾ ਅਗਲਾ ਭਾਗ, ਮੰਗਣੇ ਦੀ ਮੁੰਦਰੀ। ਮੰਗਣੀ ਵਿੱਚ ਵਿਆਹ ਦਾ ਵਾਅਦਾ ਹੁੰਦਾ ਹੈ, ਜਿਸ ਵਿੱਚ ਇਕੱਲੇ ਤੋਂ ਇਕੱਠੇ ਹੋਣ ਦਾ ਸੁਪਨਾ, ਨਵੇਂ ਜੀਵਨ ਦੀ ਸ਼ੁਰੂਆਤ ਦਾ ਰੋਮਾਂਸ, ਨਵੀਂ ਯਾਤਰਾ 'ਤੇ ਰਲ ਕੇ ਨਿਕਲਣ ਦਾ ਅਹਿਸਾਸ ਅਤੇ ਇੱਕ ਦੂਜੇ ਨੂੰ ਫਰੋਲਣ ਦੀ ਜਗਿਆਸਾ ਹੁੰਦੀ ਹੈ। ਇਸ ਨਾਲ ਇੱਕ ਦੂਜੇ ਬਾਰੇ ਸੋਚਣ ਦੀ ਮੌਜ ਮਾਣੀ ਜਾਂਦੀ ਹੈ ਅਤੇ ਇੱਕੋ ਵੇਲੇ ਸ਼ਰਮਾਉਣ, ਪ੍ਰਗਟਾਉਣ, ਵਿਖਾਉਣ ਅਤੇ ਲੁਕਾਉਣ ਦੀ ਇੱਛਾ ਜਾਗਦੀ ਹੈ। ਮੰਗਣੀ ਦੀ ਰਸਮ ਉਪਰੰਤ ਦੋਹਾਂ ਵਿੱਚ ਇੱਕ ਦੂਜੇ ਉੱਤੇ ਅਧਿਕਾਰ ਵਾਲੀ ਨਿੱਘੀ ਦੋਸਤੀ ਦੇ ਸਾਰੇ ਲੱਛਣ ਪ੍ਰਗਟ ਹੁੰਦੇ ਹਨ। ਮੰਗਣੀ ਨਾਲ ਦੋਹਾਂ ਦੇ ਸਾਰੇ ਸਰੀਰਕ ਸਵਾਦ ਜਾਗ ਪੈਂਦੇ ਹਨ। ਇਸ ਵੇਲੇ ਦੋਹਾਂ ਨੂੰ ਗੁਲਾਬ ਯਾਦ ਆਉਂਦਾ ਹੈ। ਇਹ ਘਟਨਾ ਜਵਾਨੀ ਵਿੱਚ ਵਾਪਰਦੀ ਹੈ। ਜਵਾਨੀ ਸੁਪਨਿਆਂ ਦਾ ਯੁੱਗ ਹੁੰਦਾ ਹੈ। ਇਹ ਦਿਖਾਵੇ ਦੀ ਉਮਰ ਹੁੰਦੀ ਹੈ, ਕਿਉਂਕਿ ਦਿਖਾਉਣ ਵੇਖਣ ਵਾਲਾ ਹੁੰਦਾ ਬਹੁਤ ਕੁਝ ਹੈ। ਇੰਜ ਲੱਗਦਾ ਹੈ ਜਿਸ ਦੀ ਉਡੀਕ ਸੀ ਉਹ ਆ ਗਿਆ ਹੈ, ਜਿਸ ਦੀ ਤਲਾਸ਼ ਸੀ ਉਹ ਲੱਭ ਪਈ ਹੈ। ਗੂੜ੍ਹੇ ਰੰਗਾਂ ਵਾਲੀ ਇਹ ਸਥਿਤੀ ਦੋਹਾਂ ਵਿੱਚ ਸ਼ਿੱਦਤ ਅਤੇ ਉਤਸ਼ਾਹ ਭਰ ਦਿੰਦੀ ਹੈ ਅਤੇ ਇਹ ਜੀਵਨ ਦੀ ਅਨਮੋਲ ਅਤੇ ਯਾਦਗਾਰੀ ਘੜੀ ਬਣ ਜਾਂਦੀ ਹੈ। ਪੁਰਸ਼ ਸਮਝਦਾ ਹੈ ਜਿਵੇਂ ਉਸ ਦੀ ਮੰਗੇਤਰ ਰੋਜ਼ ਗਾਰਡਨ ਹੈ, ਇਸਤਰੀ ਸਮਝਦੀ ਹੈ ਉਸ ਦਾ ਮੰਗੇਤਰ ਸੁਖਨਾ ਝੀਲ ਹੈ। ਇੰਜ ਲੱਗਦਾ ਹੈ ਜਿਵੇਂ ਨਦੀ ਨੂੰ ਪਹਾੜ ਨਾਲ ਪਿਆਰ ਹੋ ਗਿਆ ਹੋਵੇ। ਮੰਗੇਤਰ ਇੱਕ ਦੂਜੇ ਨੂੰ ਵਿਸ਼ੇਸ਼ ਢੰਗ ਨਾਲ ਨਿਹਾਰਦੇ ਹਨ। ਇਹ ਵਿਸ਼ੇਸ਼ਤਾ ਹੀ ਨਵੇਂ ਰਿਸ਼ਤੇ ਦੀ ਖਿੱਚ ਅਤੇ ਪ੍ਰਸੰਨਤਾ ਦਾ ਸਰੋਤ ਬਣਦੀ ਹੈ। ਇਸਤਰੀ ਅਤੇ ਪੁਰਸ਼ ਵੱਲੋਂ ਜੀਵਨ ਭਰ ਸਾਥ ਨਿਭਾਉਣ ਦੇ ਵਾਅਦੇ ਦਾ ਸਥੂਲ ਪ੍ਰਮਾਣ ਮੰਗਣੇ ਦੀ ਰਸਮ ਹੁੰਦੀ ਹੈ ਅਤੇ ਮੰਗਣੇ ਦੀ ਮੁੰਦਰੀ ਇਸ ਵਾਅਦੇ ਦਾ ਸਬੂਤ ਹੁੰਦੀ ਹੈ ਕਿ ਹੁਣ ਸਾਡੇ ਸੁੱਖ-ਦੁੱਖ ਸਾਂਝੇ ਹਨ। ਇਸ ਨੂੰ ਪਹਿਨਣ ਲਈ ਆਪਣਾ ਹੱਥ ਅੱਗੇ ਕਰਨ ਨਾਲ ਇਸਤਰੀ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਕਰ ਰਹੀ ਹੁੰਦੀ ਹੈ। ਇਸ ਮੁੰਦਰੀ ਨੂੰ ਪਹਿਨਣ ਉਪਰੰਤ ਕੇਵਲ ਮੁੰਦਰੀ ਹੀ ਉਸ ਦੀ ਹੁੰਦੀ ਹੈ, ਬਾਕੀ ਸਭ ਕੁਝ ਕਿਸੇ ਹੋਰ ਲਈ ਹੋ ਜਾਂਦਾ ਹੈ। ਪਹਿਨੀ ਹੋਈ ਮੁੰਦਰੀ ਨੂੰ ਵੇਖ ਕੇ ਉਸ ਦੀ ਕਲਪਨਾ ਜਾਗਦੀ ਹੈ, ਬੜੇ ਖਿਆਲ ਆਉਂਦੇ ਹਨ, ਬੜੀਆਂ ਗੱਲਾਂ ਔਹੜਦੀਆਂ ਹਨ। ਉਹ ਅਕਸਰ ਮੁੰਦਰੀ ਨਾਲ ਹੀ ਵਾਰਤਾਲਾਪ ਕਰਨ ਲੱਗ ਪੈਂਦੀ ਹੈ। ਇਹ ਵਰਤਾਰਾ ਇੱਕੋ ਵੇਲੇ ਸਭ ਕੁਝ ਗੁਆਚਣ ਅਤੇ ਗੁਆਚੇ ਨਾਲੋਂ ਵਧੇਰੇ ਲੱਭ ਪੈਣ ਦਾ ਅਨੁਭਵ ਬਣ ਜਾਂਦਾ ਹੈ। ਕਈਆਂ ਨੂੰ ਮੰਗਣੀ ਨਸੀਬ ਹੀ ਨਹੀਂ ਹੁੰਦੀ, ਕਈਆਂ ਨੂੰ ਮੁੰਦਰੀ ਪਹਿਨਾਉਣ ਵਾਲਾ ਹੀ ਨਹੀਂ ਮਿਲਦਾ, ਕਈਆਂ ਦੀ ਇਹ ਵਾਪਸ ਹੋ ਜਾਂਦੀ ਹੈ, ਕਈਆਂ ਦੀ ਮੰਗਣੀ ਤਾਂ ਹੋ ਜਾਂਦੀ ਹੈ ਪਰ ਵਿਆਹ ਨਹੀਂ ਬਣਦੀ, ਕਈਆਂ ਦੀ ਕਲਪਨਾ ਮੰਗਣੇ 'ਤੇ ਹੀ ਰੁਕੀ ਰਹਿੰਦੀ ਹੈ। ਜੇ ਵਿਆਹ ਟੁੱਟ ਜਾਵੇ ਤਾਂ ਮੰਗਣੀ ਦੀ ਯਾਦ ਵੀ ਮਿਟ ਜਾਂਦੀ ਹੈ। ਮੰਗਣੀ ਉਪਰੰਤ ਵਿਆਹ ਨੂੰ ਸੰਭਵ, ਸਫਲ, ਸੁਹਾਵਣਾ ਅਤੇ ਹੰਢਣਸਾਰ ਬਣਾਉਣ ਲਈ ਇਸਤਰੀ ਸਭ ਕੁਝ ਕਰਨ ਲਈ ਤਿਆਰ ਹੋ ਜਾਂਦੀ ਹੈ। ਮੰਗਣੀ ਦਾ ਮਹੱਤਵ ਇਸਤਰੀ ਲਈ ਵਧੇਰੇ ਹੁੰਦਾ ਹੈ, ਕਿਉਂਕਿ ਇਸ ਅਵਸਰ ਅਤੇ ਸਮਾਗਮ ਲਈ ਉਸ ਨੇ ਕਈ ਵਾਰ ਸੋਚਿਆ ਅਤੇ ਕਈ ਸਾਲ ਉਡੀਕਿਆ ਹੁੰਦਾ ਹੈ। ਪੁਰਸ਼ ਨਹੀਂ ਜਾਣ ਸਕਦਾ ਕਿ ਇਸਤਰੀ ਨੇ ਸੁਪਨਿਆਂ ਵਿੱਚ ਕੀ-ਕੀ ਸਾਂਭਿਆ ਹੁੰਦਾ ਹੈ, ਉਸ ਦੀ ਕਲਪਨਾ ਨੇ ਕਿਹੜੀਆਂ ਉਡਾਰੀਆਂ ਲਾਈਆਂ ਹੁੰਦੀਆਂ ਹਨ ਅਤੇ ਉਸ ਨੇ ਆਪਣੇ ਚੰਨ ਲਈ ਕਿਹੜੇ-ਕਿਹੜੇ ਤੋਹਫ਼ੇ ਤਿਆਰ ਕੀਤੇ ਹੁੰਦੇ ਹਨ। ਇਵੇਂ ਮੰਗਣੀ ਇੱਕ ਨਾਜ਼ੁਕ ਮਸਲਾ ਹੈ, ਕਿਉਂਕਿ ਕਿਸੇ ਨੇ ਸਾਰੇ ਸੰਸਾਰ ਵਿੱਚੋਂ ਸਾਡੀ ਚੋਣ ਕਰਨ ਦੀ ਸਿਆਣਪ ਕੀਤੀ ਹੁੰਦੀ ਹੈ।
ਇਸਤਰੀ ਪੁਰਸ਼ ਦੋਵੇਂ ਵੱਖਰੇ ਹੁੰਦਿਆਂ ਆਪਣੇ ਆਪ ਨੂੰ ਨਹੀਂ ਸਮਝ ਸਕਦੇ। ਉਹ ਅਜਿਹਾ ਸਾਥ ਚਾਹੁੰਦੇ ਹਨ ਜਿਹੜਾ ਉਹਨਾਂ ਨੂੰ ਸਮਝਣ ਦਾ ਸੁਹਿਰਦ ਉਪਰਾਲਾ ਕਰੇ। ਮੰਗਣੀ ਉਪਰੰਤ ਇਸਤਰੀ ਪੁਰਸ਼ ਦੇ ਦਿਲ ਦੀ ਰਖਵਾਲੀ ਕਰਨ ਲੱਗ ਪੈਂਦੀ ਹੈ ਅਤੇ ਪੁਰਸ਼ ਇਸਤਰੀ ਲਈ ਸੁੱਖਾਂ ਦੇ ਵਸੀਲੇ ਜਟਾਉਣ ਲੱਗ ਪੈਂਦਾ ਹੈ। ਇਸਤਰੀ ਪੁਰਸ਼ ਨੂੰ ਆਪਣੇ ਦਿਲ ਦੇ ਖਜ਼ਾਨਿਆਂ ਦੀ ਸੂਹ ਦਿੰਦੀ ਹੈ ਅਤੇ ਲੁੱਟ-ਮਾਰ ਕਰਨ ਲਈ ਉਕਸਾਉਂਦੀ ਹੈ। ਦੋਵੇਂ ਆਪਣੀ ਜ਼ਿੰਮੇਵਾਰੀ ਦੂਜੇ ਨੂੰ ਸੰਭਾਲ ਕੇ ਕਹਿੰਦੇ ਹਨ, "ਬੱਸ ਹੁਣ ਤੂੰ ਹੀ ਮੇਰਾ ਇਲਾਜ ਹੈ।" ਉਂਝ ਤਾਂ ਜਵਾਨੀ ਵਿੱਚ ਹਰ ਲੜਕੀ ਨੂੰ ਹਰ ਸਿਆਣੇ ਲੜਕੇ ਵਿੱਚੋਂ ਆਪਣਾ ਹੋਣਹਾਰ ਜੀਵਨ ਸਾਥੀ ਦਿਸਦਾ ਹੈ ਤੇ ਹਰ ਜਵਾਨ ਨੂੰ ਸੋਹਣੀ ਮੁਟਿਆਰ ਵਿੱਚੋਂ ਮਨਮੋਹਕ ਪਤਨੀ ਦਿਸਣ ਲੱਗ ਪੈਂਦੀ ਹੈ। ਪਰ ਕਿਸੇ ਨੂੰ ਆਪਣੇ ਨਾਲ ਵਿਆਹ ਲਈ ਯੋਗ ਸਮਝਣਾ ਸੌਖਾ ਕਾਰਜ ਨਹੀਂ ਹੁੰਦਾ। ਲੜਕੇ ਦੀਆਂ ਅੱਖਾਂ ਨੂੰ ਜਚਣ ਵਾਲੀਆਂ ਕਈ ਲੜਕੀਆਂ ਮਿਲਦੀਆਂ ਹਨ, ਪਰ ਪਤਨੀ ਤਾਂ ਦਿਲ ਨੂੰ ਛੂਹਣ ਵਾਲੀ ਨੇ ਹੀ ਬਣਨਾ ਹੁੰਦਾ ਹੈ। ਲੜਕੀ ਨੂੰ ਲੜਕੇ ਤਾਂ ਸੈਂਕੜੇ ਦਿਸਦੇ ਹਨ, ਪਰ ਉਹ ਕੋਈ ਨਹੀਂ ਦਿਸਦਾ ਜਿਸ ਨੂੰ ਪਤੀ ਸਵੀਕਾਰਿਆ ਜਾ ਸਕੇ। ਉਂਝ ਤਾਂ ਜਵਾਨਾਂ ਅਤੇ ਮੁਟਿਆਰਾਂ ਦੀ ਭਰਮਾਰ ਹੁੰਦੀ ਹੈ, ਪਰ ਕੋਈ ਵੱਖਰੀ ਅਤੇ ਨਿਵੇਕਲੀ, ਕੋਈ ਉੱਚਾ ਅਤੇ ਲੰਬਾ ਨਜ਼ਰ ਨਹੀਂ ਆਉਂਦਾ। ਇੱਕ ਕਾਰਨ ਇਹ ਹੁੰਦਾ ਹੈ ਕਿ ਵਿਆਹ ਲਈ ਚੋਣ ਕਰਨ ਵੇਲੇ ਅਸੀਂ ਵੱਖਰੇ ਪੈਮਾਨੇ ਵਰਤਦੇ ਹਾਂ। ਹਰ ਕਿਸੇ ਦੇ ਮਨ ਵਿੱਚ ਇੱਕ ਨਿਰਾਲੀ ਪਸੰਦ ਬੈਠੀ ਹੁੰਦੀ ਹੈ। ਕਿਸੇ ਅਜਿਹੇ ਦੀ ਉਡੀਕ ਹੁੰਦੀ ਹੈ ਜਿਹੜਾ ਕਲਪਨਾ ਨਾਲ ਮੇਲ ਖਾਵੇ, ਜਿਹੜੀ ਜਜ਼ਬਿਆਂ ਨੂੰ ਲਾਂਬੂ ਲਾਵੇ, ਜਿਹੜੀ ਆਪ ਚੰਨ ਲੱਗੇ ਜਾਂ ਜਿਸ ਵਰਗਾ ਚੰਨ ਲੱਗੇ। ਵਿਆਹ ਲਈ ਚੋਣ ਦੇ ਆਧਾਰ ਹਰ ਕਿਸੇ ਦੇ ਵੱਖਰੇ ਹੁੰਦੇ ਹਨ। ਇੱਕ ਸੁੰਦਰ ਅਤੇ ਯੋਗ ਧੀ ਲਈ ਵਰ ਦੀ ਚੋਣ ਕਰਨ ਵਾਸਤੇ ਪਿਤਾ ਨੇ ਜਿਨ੍ਹਾਂ ਦੇ ਰਿਸ਼ਤੇ ਆਏ ਸਨ, ਉਹਨਾਂ ਸਾਰਿਆਂ ਨੂੰ ਇੱਕ ਦਿਨ ਵਿਸ਼ੇਸ਼ ਸਮਾਗਮ 'ਤੇ ਆਪਣੇ ਘਰ ਬੁਲਾਇਆ। ਕੋਈ ਸੰਗੀਤਕਾਰ ਸੀ, ਕੋਈ ਕਾਰਖਾਨੇਦਾਰ ਸੀ, ਕੋਈ ਦੁਨੀਆ ਘੁੰਮਿਆ ਹੋਇਆ ਸੀ, ਕੋਈ ਚਿੱਤਰਕਾਰ ਸੀ, ਕੋਈ ਡਾਕਟਰ ਸੀ, ਕੋਈ ਵਕੀਲ ਸੀ, ਪਰ ਉਹ ਸਾਰੇ ਲੜਕੀ ਅੱਗੇ ਕੁਝ ਝੁਕ ਕੇ ਗੱਲ ਕਰਦੇ ਸਨ। ਲੜਕੀ ਨੇ ਸਵੈ-ਮਾਣ ਨਾਲ ਸਿੱਧੇ ਖਲੋਤੇ ਫੌਜੀ ਅਫ਼ਸਰ ਨੂੰ ਚੁਣਿਆ ਤੇ ਚੋਣ ਦਾ ਕਾਰਨ ਦੱਸਿਆ। ਕਿਹਾ, "ਮੈਨੂੰ ਝੁਕਣ ਵਾਲੇ ਪੁਰਸ਼ ਚੰਗੇ ਨਹੀਂ ਲੱਗਦੇ। ਮੈਂ ਚਾਹੁੰਦੀ ਹਾਂ ਮੇਰਾ ਪਤੀ ਅਜਿਹਾ ਹੋਵੇ ਜਿਸ ਅੱਗੇ ਮੈਨੂੰ ਝੁਕਣਾ ਚੰਗਾ ਲੱਗੇ।" ਵਿਆਹ ਸੰਬੰਧੀ ਹਰ ਕਿਸੇ ਦੀ ਤਰਜੀਹ ਵੱਖਰੀ ਵੱਖਰੇ ਤਰਕ ਵਾਲੀ ਹੁੰਦੀ ਹੈ। ਟਾਲਸਟਾਏ ਦੀ ਸੱਸ ਆਪਣੀ ਸਭ ਤੋਂ ਵੱਡੀ ਧੀ ਉਸ ਨਾਲ ਵਿਆਹੁਣਾ ਚਾਹੁੰਦੀ ਸੀ, ਪਰ ਟਾਲਸਟਾਏ ਨੇ ਸਭ ਤੋਂ ਛੋਟੀ ਧੀ ਨਾਲ ਵਿਆਹ ਕਰਵਾਇਆ। ਇੱਕ ਵਾਰੀ ਤਿੰਨ ਭੈਣਾਂ ਵਿੱਚੋਂ ਸਭ ਤੋਂ ਛੋਟੀ ਦੀ ਮੰਗਣੀ ਹੋ ਗਈ। ਉਸ ਨੇ ਸੋਚਿਆ, ਬਾਕੀ ਦੋਵੇਂ ਰਹਿ ਜਾਣਗੀਆਂ। ਉਹ ਦੋਹਾਂ ਵਾਸਤੇ ਕਈ ਮਹੀਨੇ ਆਪਣੇ ਵਿਆਹ ਮੁਲਤਵੀ ਕਰਕੇ ਵਰ ਲੱਭਦੀ ਰਹੀ ਅਤੇ ਉਸ ਦੇ ਇਸ ਯਤਨ ਵਿੱਚ ਉਸ ਦੀ ਆਪਣੀ ਮੰਗਣੀ ਵੀ ਟੁੱਟ ਗਈ। ਮੰਗਣੇ ਵਰਗੀ ਰਸਮ ਅਤੇ ਮੁੰਦਰੀ ਪਹਿਨਣ ਦਾ ਰਿਵਾਜ ਪੁਰਾਤਨ ਯੁੱਗ ਵਿੱਚ ਮਿਸਰ, ਰੋਮ ਅਤੇ ਯੂਨਾਨ ਦੇ ਰਾਜ ਘਰਾਣਿਆਂ ਵਿੱਚ ਆਰੰਭ ਹੋਇਆ ਸੀ। ਭਾਰਤ ਵਿੱਚ ਰੋਕ ਜਾਂ ਠਾਕੇ ਆਦਿ ਦੀ ਰਸਮ ਤਾਂ ਸੀ, ਪਰ ਮੰਗਣੀ ਦੀ ਰਸਮ ਅਤੇ ਮੁੰਦਰੀ ਪਹਿਨਣ ਪਹਿਨਾਉਣ ਦਾ ਰਿਵਾਜ ਪੱਛਮ ਵਿੱਚੋਂ ਆਇਆ ਹੈ ਅਤੇ ਇਹ ਸ਼ਹਿਰਾਂ ਤੋਂ ਪਿੰਡਾਂ ਵੱਲ ਫੈਲਿਆ ਹੈ। ਪਹਿਲਾਂ ਮੁੰਦਰੀ ਸਾਦੀ ਹੁੰਦੀ ਸੀ, ਚਾਂਦੀ ਜਾਂ ਤਾਂਬੇ ਦੀ, ਫਿਰ ਸੋਨੇ ਦੀ ਮੁੰਦਰੀ ਦਾ ਰਿਵਾਜ ਪਿਆ। ਅੱਜ-ਕੱਲ੍ਹ ਹੀਰਿਆਂ ਵਾਲੀ ਮੁੰਦਰੀ ਦਾ ਰਿਵਾਜ ਹੈ। ਵੱਖ-ਵੱਖ ਸੱਭਿਆਚਾਰਾਂ ਵਿੱਚ ਇਹ ਅਕਸਰ ਸੱਜੇ ਅਤੇ ਕਿਧਰੇ ਖੱਬੇ ਹੱਥ ਦੀ ਵਿਚਕਾਰਲੀ ਜਾਂ ਅਖੀਰਲੀ ਤੋਂ ਪਹਿਲੀ ਉਂਗਲ ਵਿੱਚ ਪਾਈ ਜਾਂਦੀ ਹੈ। ਸਰਾਫਾਂ ਨੇ ਮਨ-ਘੜਤ ਤਰਕ ਸਿਰਜਿਆ ਹੈ ਕਿ ਇਸ ਉਂਗਲ ਦਾ ਦਿਲ ਨਾਲ ਸਿੱਧਾ ਸੰਬੰਧ ਹੈ। ਸਰਾਫ਼ਾਂ ਵੱਲੋਂ ਹੀ ਇਸਤਰੀ-ਪੁਰਸ਼ ਦੋਹਾਂ ਵੱਲੋਂ ਇੱਕ ਦੂਜੇ ਨੂੰ ਮੁੰਦਰੀ ਪਹਿਨਾਉਣ ਦਾ ਰਿਵਾਜ ਪ੍ਰਚਲਿਤ ਕੀਤਾ ਗਿਆ ਹੈ। ਮੰਗਣੇ ਦੀ ਮੁੰਦਰੀ ਪਾਉਂਦਾ ਪੁਰਸ਼ ਹੈ, ਪਰ ਇਸ ਨੂੰ ਸਾਂਭਦੀ ਇਸਤਰੀ ਹੈ। ਮੁੰਦਰੀ ਪਹਿਨਣ ਦਾ ਉਦੇਸ਼ ਇਹ ਹੁੰਦਾ ਹੈ ਕਿ ਜਿਸ ਇਸਤਰੀ ਨੇ ਮੁੰਦਰੀ ਪਹਿਨੀ ਹੋਵੇ, ਹੋਰ ਪੁਰਸ਼ ਉਸ ਨੂੰ ਵਿਆਹ ਦੀ ਪੇਸ਼ਕਸ਼ ਨਹੀਂ ਕਰਦੇ। ਕਈ ਸੱਭਿਆਚਾਰਾਂ ਵਿੱਚ ਦੋ ਮੁੰਦਰੀਆਂ ਪਹਿਨਾਈਆਂ ਜਾਂਦੀਆਂ ਹਨ, ਆਮ ਦਿਨਾਂ ਲਈ ਤਾਂਬੇ ਦੀ ਅਤੇ ਵਿਸ਼ੇਸ਼ ਅਵਸਰਾਂ 'ਤੇ ਪਾਉਣ ਲਈ ਸੋਨੇ ਜਾਂ ਹੀਰੇ ਦੀ। ਮੁੰਦਰੀ ਸਾਰਾ ਜੀਵਨ ਪਾਇਆ ਸਾਂਭਿਆ ਜਾਣ ਵਾਲਾ ਇੱਕਮਾਤਰ ਗਹਿਣਾ ਹੁੰਦਾ ਹੈ, ਜਿਸ ਨੂੰ ਇਸਤਰੀ ਮਾਣ ਨਾਲ ਵਿਖਾਉਂਦੀ ਹੈ। ਇਸਤਰੀ ਨੂੰ ਗਹਿਣੇ ਜੱਚਦੇ ਹਨ, ਜਦੋਂ ਕਿ ਸ਼ਾਂਪਾਂ ਛੱਲਿਆਂ ਵਾਲਾ ਪੁਰਸ਼ ਜਨਾਨੜਾ ਸਮਝਿਆ ਜਾਂਦਾ ਹੈ। ਪਹਿਲਾਂ ਮੁੰਦਰੀ ਪਹਿਨਣ ਦੀ ਰਸਮ ਵਿਆਹ ਵੇਲੇ ਹੀ ਹੁੰਦੀ ਸੀ। ਤੇਰ੍ਹਵੀਂ-ਚੌਦ੍ਹਵੀਂ ਸਦੀ ਵਿੱਚ ਜਦੋਂ ਈਸਾਈ ਜਗਤ ਵਿੱਚ ਵਿਆਹ ਟੁੱਟਣ ਲੱਗੇ ਤਾਂ ਚਰਚ ਨੇ ਮੰਗਣੀ ਲਾਜ਼ਮੀ ਵੱਖਰੀ ਰਸਮ ਬਣਾ ਦਿੱਤੀ ਤਾਂ ਕਿ ਮੰਗਣੀ ਭਾਵੇਂ ਟੁੱਟ ਜਾਵੇ, ਵਿਆਹ ਨਹੀਂ ਟੁੱਟਣਾ ਚਾਹੀਦਾ। ਅਜੋਕੇ ਸਮਿਆਂ ਵਿੱਚ ਵਿਆਹ ਸੰਬੰਧੀ ਕਈ ਪਰਿਵਰਤਨ ਵਾਪਰ ਰਹੇ ਹਨ। ਹੁਣ ਵਿਆਹ ਤੋਂ ਬਿਨਾਂ ਵੀ ਇਸਤਰੀ-ਪੁਰਸ਼ ਪਤੀ-ਪਤਨੀ ਵਜੋਂ ਰਲ ਕੇ ਰਹਿਣ ਲੱਗ ਪਏ ਹਨ। ਬ੍ਰਾਜ਼ੀਲ ਵਿੱਚ ਹੁਣ ਪਹਿਲਾਂ ਤੋਂ ਦੋ ਸਾਲ ਲਈ ਕੱਚਾ ਵਿਆਹ ਹੁੰਦਾ ਹੈ। ਜੇ ਚੱਲ ਜਾਵੇ ਤਾਂ ਵੀਹ ਸਾਲ ਦੀ ਮਿਆਦ ਵਾਲਾ ਪੱਕਾ ਵਿਆਹ ਹੁੰਦਾ ਹੈ। ਇਹ ਇਸ ਲਈ ਕੀਤਾ ਜਾਂਦਾ ਹੈ ਤਾਂ ਕਿ ਤਲਾਕ ਸੰਬੰਧੀ ਮੁਕੱਦਮੇਬਾਜ਼ੀ ਨਾ ਹੋਵੇ। ਅਜੋਕੀ ਸਥਿਤੀ ਦੇ ਸੰਦਰਭ ਵਿੱਚ ਮੰਗਣੀ ਅਤੇ ਵਿਆਹ ਨੂੰ ਪਵਿੱਤਰ ਰਸਮਾਂ ਵਜੋਂ ਹੀ ਨਹੀਂ, ਇਹਨਾਂ ਨੂੰ ਵਿਹਾਰਕ ਪੱਖ ਤੋਂ ਵੀ ਵਿਚਾਰਨ ਦੀ ਲੋੜ ਹੈ। ਆਧੁਨਿਕ ਸਮਿਆਂ ਵਿੱਚ ਅਕਸਰ ਪਿਆਰ ਅੱਖਾਂ ਬੰਦ ਕਰਕੇ ਕੀਤਾ ਜਾਂਦਾ ਹੈ, ਪਰ ਵਿਆਹ ਨਾਲ ਅੱਖਾਂ ਖੁੱਲ੍ਹ ਜਾਂਦੀਆਂ ਹਨ। ਮੰਗਣੀ ਕਰਵਾ ਕੇ ਆਪਣੇ ਆਪ ਨੂੰ ਸੰਪੂਰਨ ਸਮਝਣ ਵਾਲੇ ਇਸਤਰੀ ਅਤੇ ਪੁਰਸ਼ ਦੋਹਾਂ ਨੂੰ ਬੜੀ ਸ਼ਿੱਦਤ ਨਾਲ ਪਤਾ ਲੱਗਦਾ ਹੈ ਕਿ ਉਹ ਸੰਪੂਰਨ ਨਹੀਂ। ਸੰਪੂਰਨ ਹੋਣ ਦਾ ਅੱਧਾ ਭਰਮ ਤਾਂ ਮੰਗਣੀ ਉਪਰੰਤ ਅਤੇ ਵਿਆਹ ਤੋਂ ਪਹਿਲਾਂ ਦੂਰ ਹੋ ਜਾਂਦਾ ਹੈ। ਬਾਕੀ ਅੱਧਾ ਭਰਮ ਵਿਆਹ ਮਗਰੋਂ ਕੁਝ ਮਹੀਨਿਆਂ ਵਿੱਚ ਹੀ ਟੁੱਟ ਜਾਂਦਾ ਹੈ। ਦੋਵੇਂ ਮਹਿਸੂਸ ਕਰਦੇ ਹਨ ਕਿ ਇਹ ਉਹ ਨਹੀਂ ਜੋ ਮੈਂ ਸਮਝਿਆ ਸੀ, ਇਹ ਉਵੇਂ ਨਹੀਂ ਜਿਵੇਂ ਮੈਂ ਚਾਹਿਆ ਸੀ। ਸੱਚ ਤਾਂ ਇਹ ਹੈ ਕਿ ਭਾਵੁਕ ਹੋਏ ਬਿਨਾਂ ਵਿਆਹ ਕਰਵਾਇਆ ਹੀ ਨਹੀਂ ਜਾ ਸਕਦਾ ਤੇ ਭਾਵੁਕ ਹੋ ਕੇ ਕੀਤੇ ਫੈਸਲੇ ਅਕਸਰ ਗਲਤ ਸਾਬਤ ਹੁੰਦੇ ਹਨ। ਚਿੰਤਕ ਜਾਂ ਵਿਗਿਆਨੀ ਜਾਂ ਯਥਾਰਥਵਾਦੀ ਭਾਵੁਕ ਨਹੀਂ ਹੁੰਦੇ। ਉਹਨਾਂ ਨੂੰ ਹਰ ਗੱਲ ਦਾ ਵਿਸ਼ਲੇਸ਼ਣ ਕਰਨ ਅਤੇ ਹਰ ਗੱਲ ਵਿੱਚ ਕੰਘੀ ਫੇਰਨ ਦਾ ਰੋਗ ਹੁੰਦਾ ਹੈ। ਅਜਿਹੇ ਲੋਕ ਰੋਮਾਂਸ ਨੂੰ ਸਮਝ ਨਹੀਂ ਸਕਦੇ। ਚਿੰਤਕ ਵੀ ਪ੍ਰੇਮੀ ਹੁੰਦੇ ਹਨ, ਪਰ ਗਿਆਨ ਅਤੇ ਗ੍ਰੰਥ ਦੇ ਪ੍ਰੇਮੀ। ਗਿਆਨ ਦਾ ਪ੍ਰੇਮੀ ਅਤੇ ਗਿਆਨਵਾਨ ਪ੍ਰੇਮੀ ਹੋਣਾ ਦੋ ਵੱਖਰੇ ਵਰਤਾਰੇ ਹਨ। ਅਜਿਹੇ ਚਿੰਤਕਾਂ ਦੇ ਵਿਆਹ ਨਹੀਂ ਹੁੰਦੇ, ਜੇ ਹੋ ਜਾਣ ਤਾਂ ਚੱਲਦੇ ਨਹੀਂ। ਚਿੰਤਕ ਜਾਂ ਵਿਗਿਆਨੀ ਜਾਂ ਡਾਕਟਰ ਜਾਂ ਮਨੋਵਿਗਿਆਨੀ ਦੀ ਪਤਨੀ ਹੋਣਾ ਸੌਖਾ ਕਾਰਜ ਨਹੀਂ, ਕਿਉਂਕਿ ਪਤੀ ਨੂੰ ਹਰ ਗੱਲ ਤਰਕ ਨਾਲ ਪਰਖਣ ਦਾ ਰੋਗ ਹੁੰਦਾ ਹੈ। ਚਿੰਤਕ ਅਤੇ ਵਿਗਿਆਨੀ ਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹੜੀ ਕਿਤਾਬ ਚਾਨਣੇ ਵਿੱਚ ਪੜ੍ਹਨੀ ਹੁੰਦੀ ਹੈ ਤੇ ਕਿਹੜੀ ਹਨੇਰੇ ਵਿੱਚ। ਠੰਡੇ ਚਿੰਤਕ ਕੁਝ ਅਜਿਹਾ ਕਹਿ ਜਾਂ ਕਰ ਬੈਠਦੇ ਹਨ ਕਿ ਮੰਗਣੀ ਟੁੱਟ ਜਾਂਦੀ ਹੈ। ਚਿੰਤਕਾਂ ਦੀਆਂ ਅਜੀਬ ਆਦਤਾਂ ਕਾਰਨ ਕੋਈ ਇਸਤਰੀ ਇਹਨਾਂ ਨੂੰ ਪਸੰਦ ਨਹੀਂ ਕਰਦੀ। ਇੱਕ ਲੰਬੇ ਕੱਦ ਵਾਲਾ ਚਿੰਤਕ ਜੇਬ ਵਿੱਚ ਹਰ ਵੇਲੇ ਫੀਤਾ ਰੱਖਦਾ ਹੈ। ਜਿੱਥੇ ਮੰਗਣੀ ਵਿਆਹ ਦੀ ਗੱਲ ਤੁਰਦੀ ਸੀ, ਉਹ ਲੜਕੀ ਨੂੰ ਫੀਤੇ ਨਾਲ ਨਾਪਣ ਲੱਗ ਪੈਂਦਾ ਸੀ ਅਤੇ ਮਾਪ ਕੇ ਨਾਂਹ ਕਹਿ ਦਿੰਦਾ ਸੀ ਜਾਂ ਨਾਂਹ ਹੋ ਜਾਂਦੀ ਸੀ। ਪਿਆਰ ਵਿਸ਼ਲੇਸ਼ਣ ਦਾ ਵਿਸ਼ਾ ਨਹੀਂ, ਮਹਿਸੂਸਣ ਦਾ ਖੇਤਰ ਹੈ।
ਕੇਵਲ ਯੂਨਾਨੀ ਫ਼ਿਲਾਸਫ਼ਰਾਂ ਨੇ ਇਸ ਵਿਸ਼ੇ ਨੂੰ ਵਿਚਾਰਿਆ ਸੀ। ਪਿਆਰ ਨੂੰ ਪਿਆਰ ਦਾ ਨਾਂ ਵੀ ਯੂਨਾਨੀ ਫ਼ਿਲਾਸਫ਼ਰਾਂ ਨੇ ਦਿੱਤਾ ਸੀ, ਪਰ ਉਨ੍ਹਾਂ ਦੀ ਦਿਲਚਸਪੀ ਕੁਝ ਕਰਨ ਕਰਾਉਣ ਵਿੱਚ ਨਹੀਂ ਸੀ, ਕੇਵਲ ਸੋਚਣ ਸਮਝਣ ਵਿੱਚ ਸੀ। ਚਿੰਤਕ ਅਕਸਰ ਦੁਚਿੱਤੀ ਦਾ ਸ਼ਿਕਾਰ ਹੁੰਦੇ ਹਨ। ਉਹ ਇੱਕ ਤਰਕ ਉਸਾਰਦੇ ਹਨ ਤਾਂ ਵਿਰੋਧੀ ਤਰਕ ਵੀ ਨਾਲ ਹੀ ਉਸਰ ਪੈਂਦਾ ਹੈ। ਇੱਕ ਫ਼ਿਲਾਸਫ਼ਰ ਨਾਲ ਇੱਕ ਇਸਤਰੀ ਨੇ ਮੰਗਣੀ ਕਰਵਾ ਲਈ। ਉਹ ਸੋਲਾਂ ਸਾਲ ਵਿਆਹ ਉਡੀਕਦੀ ਰਹੀ। ਨਿਰੰਤਰ ਸੋਚਦੇ ਰਹਿਣ ਅਤੇ ਵਿਆਹ ਦੇ ਗੁਣ-ਦੋਸ਼ ਵਿਚਾਰਦਿਆਂ ਵਿਆਹ ਨਾ ਹੋਇਆ, ਪਰ ਉਹ ਫ਼ਿਲਾਸਫ਼ਰ ਆਪਣੀ ਜਾਇਦਾਦ ਦੀ ਆਪਣੀ ਮੰਗੇਤਰ ਦੇ ਨਾਂ ਵਸੀਅਤ ਕਰ ਗਿਆ। ਮੰਗਣੀ ਵਾਲੇ ਦਿਨ ਬੜੀ ਪ੍ਰਸੰਨਤਾ ਹੁੰਦੀ ਹੈ, ਪਰ ਕਈ ਵਾਰੀ ਉਸੇ ਦਿਨ ਭਰਮ-ਨਿਵਰਤੀ ਵੀ ਆਰੰਭ ਹੋ ਜਾਂਦੀ ਹੈ। ਇਹ ਅਜੋਕੇ ਜੀਵਨ ਦਾ ਯਥਾਰਥ ਹੈ ਕਿ ਮੰਗਣੀਆਂ ਟੁੱਟ ਰਹੀਆਂ ਹਨ। ਜੇ ਮੰਗਣੀ ਵਿੱਚ ਟੁੱਟਣ ਦੇ ਲੱਛਣ ਹੋਣ, ਪਰ ਜੇ ਇਹ ਤੋੜੀ ਨਾ ਜਾਵੇ ਤਾਂ ਵਿਆਹ ਉਪਰੰਤ ਇਹ ਤਲਾਕ ਬਣ ਜਾਂਦੀ ਹੈ। ਰਿਸ਼ਤਾ ਕੋਈ ਹੋਵੇ, ਆਰੰਭ ਵਿੱਚ ਇਹ ਸੁਭਾਵਕ ਹੁੰਦਾ ਹੈ, ਪਰ ਮਗਰੋਂ ਇਹ ਬੋਝਲ ਹੋ ਜਾਂਦਾ ਹੈ ਤੇ ਪਛਤਾਵਾ ਬਣ ਜਾਂਦਾ ਹੈ। ਪਛਤਾਵਾ ਦੋ ਪ੍ਰਕਾਰ ਦਾ ਹੁੰਦਾ ਹੈ, ਜੋ ਨਹੀਂ ਕਰਨਾ ਚਾਹੀਦਾ ਸੀ ਉਹ ਕਰਨ ਦਾ ਤੇ ਜੋ ਕੀਤਾ ਜਾਣਾ ਚਾਹੀਦਾ ਸੀ ਉਹ ਨਾ ਕਰਨ ਦਾ। ਕਈ ਵਾਰੀ ਸੋਚਿਆ ਜਾਂਦਾ ਹੈ ਕਿ ਮੰਗਣੀ ਜਾਰੀ ਰੱਖੀ ਜਾਵੇ ਕਿ ਨਾ। ਤੋੜਨੀ ਮੁਸ਼ਕਲ ਲੱਗਦੀ ਹੈ, ਰੱਖਣੀ ਤਾਂ ਹੁੰਦੀ ਹੀ ਮੁਸ਼ਕਲ ਹੈ। ਮੰਗਣੀ ਟੁੱਟਣ ਦੇ ਅਨੇਕਾਂ ਕਾਰਨ ਹੁੰਦੇ ਹਨ। ਸਮਾਜਿਕ ਆਰਥਿਕ ਵਿੱਥ ਅਤੇ ਵਖਰੇਵਾਂ ਪਰੇਸ਼ਾਨ ਕਰਦੇ ਹਨ। ਲੜਕੀ ਦੇ ਬਰਾਬਰ ਜਾਂ ਵਧੇਰੇ ਪੜ੍ਹੀ ਲਿਖੀ ਹੋਣ ਨਾਲ ਲੜਕੇ ਵਿੱਚ ਹੀਣਤਾ ਉਪਜਦੀ ਹੈ। ਜੀਵ ਵਿਗਿਆਨਕ ਪੱਖੋਂ ਅਠਾਰਾਂ ਸਾਲ ਦੀ ਲੜਕੀ ਇੱਕ ਇੱਕੀ ਬਾਈ ਸਾਲ ਦੇ ਲੜਕੇ ਦੇ ਬਰਾਬਰ ਹੁੰਦੀ ਹੈ। ਮੰਗਣੀ ਸਮੇਂ ਜੇ ਦੋਹਾਂ ਦੀ ਉਮਰ ਬਰਾਬਰ ਹੋਵੇ ਤਾਂ ਲੜਕੀ ਲੜਕੇ ਤੋਂ ਭਾਵਕ ਪੱਖੋਂ ਲਗਭਗ ਚਾਰ ਸਾਲ ਵੱਡੀ ਹੋਣ ਕਾਰਨ ਲੜਕੇ ਨੂੰ ਘੇਰਨ ਅਤੇ ਕਾਬੂ ਕਰਨ ਲੱਗ ਪੈਂਦੀ ਹੈ। ਕਈ ਵਾਰੀ ਵਿਆਹ ਦਾ ਫੈਸਲਾ ਕਾਹਲ ਵਿੱਚ ਕੀਤਾ ਗਿਆ ਹੁੰਦਾ ਹੈ। ਇੱਕ ਲੜਕੀ ਨੇ ਗਿਆਰਾਂ ਰਿਸ਼ਤਿਆਂ ਨੂੰ ਨਾ ਕਹਿਣ ਉਪਰੰਤ ਬਾਰ੍ਹਵੇਂ ਰਿਸ਼ਤੇ ਨੂੰ ਕੁਝ ਜਾਣੇ ਪਰਖੇ ਬਿਨਾਂ ਹੀ ਹਾਂ ਕਰ ਦਿੱਤੀ ਅਤੇ ਮਗਰੋਂ ਪਛਤਾਉਂਦੀ ਰਹੀ। ਕਈਆਂ ਦੀ ਕੇਵਲ ਉਮਰ ਵਿਆਹ ਵਾਲੀ ਹੁੰਦੀ ਹੈ, ਬਾਕੀ ਕੁਝ ਵੀ ਮੇਲ ਨਹੀਂ ਖਾਂਦਾ। ਮਾਵਾਂ ਦੇ ਲਾਡਲੇ ਹਾਸੋਹੀਣੀਆਂ ਹਰਕਤਾਂ ਕਰਦੇ ਹਨ। ਇਕਲੌਤੀਆਂ ਧੀਆਂ ਦੇ ਮਾਪੇ ਵਿਆਹ ਉਪਰੰਤ ਧੀ ਦੇ ਪਰਿਵਾਰ ਵਿੱਚ ਵਧੇਰੇ ਦਖ਼ਲ ਦਿੰਦੇ ਹਨ, ਜਿਸ ਕਾਰਨ ਸਮੱਸਿਆਵਾਂ ਉਪਜਦੀਆਂ ਹਨ। ਜਿਸ ਨਾਲ ਚਿੜ ਹੋਵੇ, ਉਹ ਵਕਤ ਦੇ ਬੀਤਣ ਨਾਲ ਨਫ਼ਰਤ ਬਣ ਜਾਂਦੀ ਹੈ। ਮੰਗਣੀ ਅਤੇ ਵਿਆਹ ਵਿਚਕਾਰ ਜੇ ਵਕਫ਼ਾ ਵਧੇਰੇ ਹੋਵੇ ਤਾਂ ਦੋਹਾਂ ਨੂੰ ਦੂਜੇ ਪਰਿਵਾਰ ਦੀ ਅਸਲੀਅਤ ਦਾ ਪਤਾ ਲੱਗ ਜਾਂਦਾ ਹੈ, ਜਿਹੜੀ ਅਕਸਰ ਚੰਗੀ ਨਹੀਂ ਹੁੰਦੀ। ਫਿਰ ਪ੍ਰਸ਼ਨ ਪੁੱਛੇ ਜਾਣ ਅਤੇ ਸਫ਼ਾਈਆਂ ਦੇਣ ਦਾ ਸਿਲਸਿਲਾ ਆਰੰਭ ਹੋ ਜਾਂਦਾ ਹੈ ਅਤੇ ਗੱਲਬਾਤ ਤੋਹਮਤਾਂ ਦਾ ਵਟਾਂਦਰਾ ਬਣ ਜਾਂਦੀ ਹੈ। ਏਸ਼ੀਅਨ ਦੇਸ਼ਾਂ ਵਿੱਚ ਰਿਸ਼ਤੇਦਾਰਾਂ ਨੂੰ ਚੁੱਪ ਰਹਿਣ ਅਤੇ ਸੰਜਮ ਨਾਲ ਵਿਹਾਰ ਕਰਨ ਦੀ ਆਦਤ ਨਹੀਂ। ਸਾਡੇ ਵਿੱਚ ਅਜੀਬ ਢੰਗ ਨਾਲ ਖੁੱਲ੍ਹਾ ਲੈਣ ਦਾ ਰਿਵਾਜ ਹੈ, ਜਿਸ ਨਾਲ ਕੁਝ ਅਜਿਹਾ ਵਾਪਰ ਜਾਂਦਾ ਹੈ ਜਿਸ ਦੀ ਦੂਜੀ ਧਿਰ ਵੱਲੋਂ ਮਨਮਰਜ਼ੀ ਦੇ ਅਰਥ ਕੱਢੇ ਜਾਂਦੇ ਹਨ। ਇਵੇਂ ਨਜ਼ਰ ਅਤੇ ਬੋਲ-ਬਾਣੀ ਬਦਲ ਜਾਂਦੀ ਹੈ। ਲੜਕੀ ਠੰਡੀ ਅਤੇ ਸਖ਼ਤ ਹੋ ਜਾਂਦੀ ਹੈ, ਲੜਕਾ ਚੁੱਪ ਅਤੇ ਦੂਰ ਹੋ ਜਾਂਦਾ ਹੈ। ਇੱਕ ਡਾਕਟਰ ਲੜਕੀ ਦੀ ਜਦੋਂ ਮੰਗਣੀ ਹੋਈ ਤਾਂ ਲੜਕੀ ਵਾਲਿਆਂ ਨੇ ਲੜਕੇ ਵਾਲਿਆਂ ਨੂੰ ਕਿਹਾ ਕਿ ਵਿਆਹ ਵਿੱਚ ਅਸੀਂ ਕਾਰ ਦੇਵਾਂਗੇ, ਜਿਸ ਦੇ ਅਰਥ ਸਨ ਕਿ ਤੁਹਾਡੇ ਵੱਲੋਂ ਕੋਈ ਹੋਰ ਮੰਗ ਨਹੀਂ ਹੋਣੀ ਚਾਹੀਦੀ। ਵਿਆਹ ਚਾਰ ਮਹੀਨੇ ਮਗਰੋਂ ਹੋਣਾ ਸੀ।
ਇਸ ਉਪਰੰਤ ਲੜਕੀ ਨਾਲ ਲੜਕਾ ਕਾਰ ਬਾਰੇ ਹੀ ਗੱਲਾਂ ਕਰਦਾ ਸੀ। ਇੱਕ ਮਹੀਨੇ ਮਗਰੋਂ ਲੜਕੇ ਦੀ ਮਾਂ ਦਾ ਫੋਨ ਆਇਆ ਕਿ ਤੁਸੀਂ ਉਹ ਨਹੀਂ ਇਹ ਕਾਰ ਖਰੀਦਣੀ, ਕੀਮਤ ਦਾ ਫਰਕ ਅਸੀਂ ਅਦਾ ਕਰ ਦੇਵਾਂਗੇ। ਇਸ ਕਾਰ ਦੀ ਕੀਮਤ ਦੁੱਗਣੀ ਸੀ। ਇਸ ਗੱਲ ਨਾਲ ਲੜਕੀ ਨੂੰ ਮੰਗਣੇ ਦੀ ਮੁੰਦਰੀ ਤੰਗ ਕਰਨ ਲੱਗ ਪਈ। ਇੱਕ ਮਹੀਨੇ ਮਗਰੋਂ ਲੜਕੇ ਦੇ ਪਿਤਾ ਦਾ ਫੋਨ ਆਇਆ ਕਿ ਤੁਸੀਂ ਮਾਰਕੀਟ ਵਿੱਚ ਇਹ ਨਵੀਂ ਆਈ ਕਾਰ ਖਰੀਦਣਾ, ਕੀਮਤ ਦਾ ਫਰਕ ਅਸੀਂ ਅਦਾ ਕਰ ਦੇਵਾਂਗੇ, ਜਿਸ ਦੀ ਕੀਮਤ ਤਿੱਗਣੀ ਸੀ। ਲੜਕੀ ਦੀ ਮੁੰਦਰੀ ਵਾਲੀ ਉਂਗਲ ਦਰਦ ਕਰਨ ਲੱਗ ਪਈ ਸੀ, ਕਿਉਂਕਿ ਲੜਕੇ ਲਈ ਉਹ ਨਹੀਂ ਮਿਲਣ ਵਾਲੀ ਕਾਰ ਵਧੇਰੇ ਮਹੱਤਵਪੂਰਨ ਸੀ। ਲੜਕੀ ਨੂੰ ਲੜਕੇ ਦਾ ਇਹ ਵਿਹਾਰ ਪ੍ਰਵਾਨ ਨਹੀਂ ਸੀ। ਅਗਲੀ ਵਾਰ ਲੜਕਾ ਜਦੋਂ ਲੜਕੀ ਨੂੰ ਮਿਲਿਆ ਤਾਂ ਲੜਕੀ ਨੇ ਉਸ ਦੇ ਸਾਹਮਣੇ ਹੋ ਕੇ ਮੰਗਣੀ ਦੀ ਮੁੰਦਰੀ ਲਾਹ ਕੇ ਉਸ ਦੀ ਜੇਬ ਵਿੱਚ ਪਾ ਦਿੱਤੀ। ਭਾਰਤ ਵਿੱਚ ਵਿਆਹ ਤੋਂ ਪਹਿਲਾਂ ਵਧੇਰੇ ਮੇਲ ਮਿਲਾਪ ਰਿਸ਼ਤੇ ਦੀ ਮਿਠਾਸ ਅਤੇ ਚਮਕ, ਖਿੱਚ ਅਤੇ ਰਹੱਸ ਨੂੰ ਘਟਾਉਂਦਾ ਹੈ। ਵਿਆਹ ਤੋਂ ਪਹਿਲਾਂ ਮੰਗੇਤਰਾਂ ਵਿਚਕਾਰ ਸਰੀਰਕ ਸੰਬੰਧ ਇੱਕ ਦੂਜੇ ਦਾ ਜਾਦੂ ਤੋੜ ਦਿੰਦੇ ਹਨ। ਜੇ ਦੀਵਾਲੀ ਤੋਂ ਪਹਿਲਾਂ ਦੀਵਾਲੀ ਮਨਾ ਲਈ ਜਾਵੇ ਤਾਂ ਦੀਵਾਲੀ ਦੀ ਰਾਤ ਵਿੱਚ ਰੌਣਕ ਅਤੇ ਨਿੱਘ ਨਹੀਂ ਰਹਿੰਦਾ। ਮੰਗਣੀ ਕਿਸ ਨਾਲ ਕਰਾਉਣੀ ਚਾਹੀਦੀ ਹੈ? ਹੋਵੇਗੀ ਤਾਂ ਉਸੇ ਨਾਲ ਜਿਸ ਨਾਲ ਹੋਵੇਗੀ, ਪਰ ਵਿਚਾਰਨ ਦਾ ਕੋਈ ਹਰਜ ਨਹੀਂ। ਇਹ ਜਾਣਨ ਦਾ ਕੋਈ ਢੰਗ ਨਹੀਂ ਕਿ ਕੌਣ ਕਿਸ ਲਈ ਬਣਿਆ ਹੈ। ਇੱਕ ਮੰਗੇਤਰ ਕਿਸੇ ਦੀ ਸੀ, ਪਤਨੀ ਉਸਦੇ ਦੋਸਤ ਦੀ ਬਣ ਗਈ। ਇੱਕ ਨੇ ਮੁੰਦਰੀ ਕਿਸੇ ਹੋਰ ਦੀ ਪਾਈ ਹੋਈ ਸੀ ਅਤੇ ਵਿਆਹ ਕਿਸੇ ਹੋਰ ਨਾਲ ਕਰ ਰਹੀ ਸੀ। ਕਈਆਂ ਨੂੰ ਵੇਖ ਕੇ ਅਸੀਂ ਆਪਣੀਆਂ ਘਾਟਾਂ ਬਾਰੇ ਹੀ ਸੁਚੇਤ ਹੁੰਦੇ ਹਾਂ। ਮੰਗਣੀ ਉਸ ਨਾਲ ਕਰਾਉਣੀ ਚਾਹੀਦੀ ਹੈ ਜਿਸ ਨੂੰ ਵੇਖ ਮਿਲ ਕੇ ਸਾਨੂੰ ਆਪਣੇ ਗੁਣਾਂ ਤੇ ਆਦਤਾਂ 'ਤੇ ਮਾਣ ਹੋਵੇ, ਜਿਸ ਤੋਂ ਡਰ ਲੱਗਦਾ ਹੋਵੇ, ਜਿਹੜੀ ਖਿੱਚ ਨਾ ਪਾਉਂਦੀ ਹੋਵੇ, ਜਿਸ ਦੀ ਬੋਲਬਾਣੀ ਭੈੜੀ ਹੋਵੇ, ਜਿਸ ਵਿੱਚ ਸਲੀਕਾ ਨਾ ਹੋਵੇ, ਜਿਸ ਨੂੰ ਕੋਈ ਸ਼ੌਕ ਨਾ ਹੋਵੇ, ਜਿਸ ਵਿੱਚ ਦਿਲਚਸਪੀ ਨਾ ਜਾਗੇ, ਜਿਹੜਾ ਦੂਜੇ ਦਾ ਮਹੱਤਵ ਨਾ ਪਛਾਣੇ, ਉਸ ਨਾਲ ਮੰਗਣੀ ਨਹੀਂ ਕਰਵਾਉਣੀ ਚਾਹੀਦੀ। ਮੰਗਣੀ ਉੱਥੇ ਕਰਵਾਉਣੀ ਚਾਹੀਦੀ ਹੈ ਜਿੱਥੇ ਸਾਡੀ ਔਸਤ ਉਸ ਦੀ ਔਸਤ ਨਾਲ ਲਗਭਗ ਬਰਾਬਰ ਹੋਵੇ, ਜਿਸ ਦੀ ਹਾਜ਼ਰੀ ਵਿੱਚ ਸੁਰੱਖਿਆ ਦਾ ਅਹਿਸਾਸ ਹੋਵੇ, ਆਪਣਾ ਆਪ ਚੰਗਾ ਲੱਗੇ ਅਤੇ ਨੇੜੇ ਹੋਣ ਦੀ ਤਾਂਘ ਜਾਗੇ। ਇਸਤਰੀ ਸਾਥ, ਸਮਰਪਣ ਅਤੇ ਸੇਵਾ, ਪੁਰਸ਼ ਸੁਰੱਖਿਆ, ਸਹਿਯੋਗ ਅਤੇ ਸਰਮਾਏ ਦਾ ਪ੍ਰਤੀਕ ਹੋਵੇ। ਸਾਂਝਾਂ ਚੰਗੀਆਂ ਲੱਗਣੀਆਂ ਚਾਹੀਦੀਆਂ ਹਨ, ਪਰ ਵਖਰੇਵੇਂ ਭੈੜੇ ਨਹੀਂ ਲੱਗਣੇ ਚਾਹੀਦੇ। ਮੰਗਣੀ ਦਾ ਟੁੱਟਣਾ ਅਜੋਕੇ ਯੁੱਗ ਦਾ ਯਥਾਰਥ ਹੈ। ਇਸ 'ਤੇ ਬਿਰਲਾਪ ਕਰਨ ਦੀ ਲੋੜ ਨਹੀਂ, ਸਮੁੱਚੀ ਸਥਿਤੀ ਦਾ ਮੁਲਾਂਕਣ ਕਰਨ ਦੀ ਲੋੜ ਹੈ। ਮੰਗਣੀ ਦਾ ਟੁੱਟਣਾ ਵਿਆਹ ਦੇ ਟੁੱਟਣ ਨਾਲੋਂ ਘੱਟ ਦੁਖਦਾਈ ਹੁੰਦਾ ਹੈ। ਮੰਗਣੀਆਂ ਭਾਵੇਂ ਟੁੱਟ ਜਾਣ, ਪਰ ਵਿਆਹ ਜ਼ਰੂਰ ਸਫਲ ਹੋਣਾ ਚਾਹੀਦਾ ਹੈ। ਆਮ ਸਧਾਰਨ ਲੋਕਾਂ ਦੇ ਜੀਵਨ ਵਿੱਚ ਸਭ ਤੋਂ ਵੱਡਾ, ਮਹੱਤਵਪੂਰਨ ਅਤੇ ਹੰਢਣਸਾਰ ਰਿਸ਼ਤਾ ਵਿਆਹ ਹੁੰਦਾ ਹੈ। ਸਫਲ ਵਿਆਹ ਉਹ ਹੁੰਦਾ ਹੈ ਜਿੱਥੇ ਪਤੀ ਪਤਨੀ ਦੋਵੇਂ ਇੱਕ ਹੀ ਸਿਰਹਾਣਾ ਵਰਤਣ ਅਤੇ ਦੋਹਾਂ ਨੂੰ ਇੱਕ ਹੀ ਸੁਪਨਾ ਆਵੇ। ਧੰਨਵਾਦ।